ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਨਿੱਕੀ ਜਿਹੀ ਗੱਲ ਨੂੰ ਲੈ ਕੇ ਵਿਵਾਦ ਇਸ ਕਦਰ ਵੱਧ ਜਾਂਦਾ ਹੈ ਕਿ ਕਿਸੇ ਸ਼ਖਸ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਉਸ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਸਦੀ ਗੱਡੀ ਨੂੰ ਵੀ ਜਲਾ ਕੇ ਸਾੜ ਦਿੱਤਾ ਜਾਂਦਾ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਯੂਟਿਊਬਰ ਜਿਸ ਨੂੰ ਪੰਜਾਬੀ ਟ੍ਰੇਡਰ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਟ੍ਰੇਡਿੰਗ ਦਾ ਕੰਮ ਕਰਦਾ ਸੀ ਔਰ ਆਨਲਾਈਨ ਕਲਾਸਿਸ ਲਗਾਉਂਦਾ ਸੀ। ਦਰਅਸਲ ਉਸ ਯੂਟਿਊਬਰ ਦਾ ਕਤਲ ਕਰ ਦਿੱਤਾ ਜਾਂਦਾ ਹੈ ਸਿਰਫ ਤੇ ਸਿਰਫ ਇੱਕ ਪਾਰਕਿੰਗ ਨੂੰ ਲੈ ਕੇ। ਤਾਂ ਜੀ ਹਾਂ, ਘਰ ਦੇ ਬਾਹਰ ਗੱਡੀ ਲਗਾਉਣ ਨੂੰ ਲੈ ਕੇ ਵਿਵਾਦ ਇਸ ਕਦਰ ਵੱਧ ਜਾਂਦਾ ਹੈ ਕਿ ਗੱਲ ਦਿਲ ਦੇ ਵਿੱਚ ਹੀ ਰੱਖ ਲੈਂਦਾ ਹੈ ਮੁਲਜ਼ਮ ਤੇ ਉਸ ਤੋਂ ਬਾਅਦ ਜਦੋਂ ਆ ਜਿਹੜਾ ਇਹ ਪੰਜਾਬੀ ਟ੍ਰੇਡਰ ਉਸ ਨੂੰ ਇਕੱਲਾ ਮਿਲਦਾ ਹੈ ਤੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਬਿਲਕੁਲ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਤਰੀਕੇ ਦੇ ਨਾਲ ਕਤਲ ਹੋਇਆ। ਤਾਂ ਬਿਲਕੁਲ ਦੋ ਇਹਨਾਂ ਦੇ ਛੋਟੇ-ਛੋਟੇ ਪੁੱਤਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਉਮਰ ਮਹਿਜ਼ ਅਜੇ 1.5 ਸਾਲ ਦੱਸੀ ਜਾ ਰਹੀ ਹੈ। ਤਾਂ ਬੜੀ ਮੰਦਭਾਗੀ ਖਬਰ ਜਗਰਾਓਂ ਤੋਂ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਟ੍ਰੇਡਰ ਯੂਟਿਊਬਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਸਿਰਫ ਇੰਨਾ ਹੀ ਨਹੀਂ, ਉਸ ਦੀ ਹੀ ਰਿਵਾਲਵਰ ਦੇ ਨਾਲ, ਉਸ ਦੇ ਹੀ ਅਸਲੇ ਦੇ ਨਾਲ ਉਸ ਨੂੰ ਹੀ ਗੋਲੀਆਂ ਮਾਰੀਆਂ ਜਾਂਦੀਆਂ ਨੇ। ਪਰ ਉਸ ਤੋਂ ਬਾਅਦ ਮੁਲਜ਼ਮ ਨੇ ਲਾਈਵ ਹੋ ਕੇ ਸਾਰਾ ਜ਼ੁਰਮ ਹੈ ਜਿਹੜਾ ਕਬੂਲ ਵੀ ਕੀਤਾ ਹੈ। ਤਾਂ ਬਿਲਕੁਲ ਇਹ ਦੱਸ ਦਈਏ ਕਿ ਪਹਿਲਾਂ ਇਹ ਖਾੜਾ ਪਿੰਡ ਦਾ ਰਹਿਣ ਵਾਲਾ ਸੀ, ਉਸ ਤੋਂ ਬਾਅਦ ਕੋਠੇ ਸ਼ੇਰ ਜੰਗ ਆ ਕੇ ਰਹਿਣ ਲੱਗ ਗਿਆ ਸੀ। ਤਾਂ ਧਮਕੀਆਂ ਮਿਲਣ ਤੋਂ ਬਾਅਦ ਲਗਾਤਾਰ ਇਹ ਸਿਲਸਿਲਾ ਜਾਰੀ ਰਿਹਾ ਸੀ ਔਰ ਜਿਸ ਤੋਂ ਬਾਅਦ ਹੁਣ ਇਸ ਦਾ ਕਤਲ ਕਰ ਦਿੱਤਾ ਗਿਆ। ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਜਾਣ ਲੈਂਦੇ ਹਾਂ।
ਦੇਖੋ ਜੀ, ਬੜੀ ਦੁੱਖ ਦੀ ਗੱਲ ਹੈ ਕਿਉਂਕਿ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਕਿ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰਹੇ ਆ। ਜਸਕੀਰਤ ਸਿੰਘ, ਜਿਨ੍ਹਾਂ ਨੂੰ ਮੈਂ ਸੋਸ਼ਲ ਮੀਡੀਆ ਦੇ ਰਾਹੀਂ ਹੀ ਜਾਣਦਾ ਸੀਗਾ, ਕਿਉਂਕਿ ਉਹ ਆਪਣੀ ਟ੍ਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਆ, ਸੇਮ ਲਾਈਨ 'ਚ ਕੰਮ ਕਰਦੇ ਆ ਸਟਾਕ ਮਾਰਕੀਟ ਦੇ, ਤੇ ਬੱਚਿਆਂ ਨੂੰ ਸੇਧ ਦਿੰਦਾ ਸੀ ਜਸਕੀਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ ਪੰਜਾਬ 'ਚ ਰਹਿ ਕੇ, ਤੁਸੀਂ ਜੇ ਟ੍ਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ, ਹਨਾ। ਤੇ ਆਪਣੇ ਗਰੀਬ ਪਰਿਵਾਰ 'ਚੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ, ਇੰਨਾ ਉੱਪਰ ਗਿਆ ਸੀ। ਪਰ ਤਰਾਸਦੀ ਇਹ ਆ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ ਵਿੱਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਤਾਂ ਉਹਦੀ ਉਹ ਗਲਤੀ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ਸਾਰੀ ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ। ਤੇ ਬੜੀ ਮੰਦਭਾਗੀ ਘਟਨਾ ਇਹ ਜਸਕੀਰਤ ਸਿੰਘ ਦੇ ਨਾਲ, ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀਗੇ ਕਿ ਬਈ ਬਹੁਤ ਵਧੀਆ ਕੰਟੈਂਟ ਸੀ, ਬੱਚੇ ਸਿੱਖ ਰਹੇ ਸੀ। ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆਹ ਗੱਲ ਹੋ ਗਈ, ਮੈਨੂੰ ਉੱਥੋਂ ਹੀ ਪਤਾ ਲੱਗਿਆ, ਹੁਣ ਘੰਟਾ ਕੁ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਹੈ ਕਿ ਮੈਂ ਪਰਿਵਾਰ ਨੂੰ ਮਿਲਾਂ। ਤੇ ਬੜੀ ਦੁੱਖ ਦੀ ਗੱਲ ਹੈ ਜੀ, ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ। ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਛੇਤੀ ਹੋਵੇ, ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੁਹਾਰ ਲਾਉਣ, ਵਾਰ-ਵਾਰ ਇਸ ਚੀਜ਼ ਦਾ ਰੌਲਾ ਪਾਉਣ, ਇਹ ਚੀਜ਼ ਚੰਗੀ ਨਹੀਂ ਲੱਗਦੀ। ਸਰਕਾਰ ਨੂੰ ਇਹ ਤੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ।
ਇਨਸਾਫ ਹੀ ਚਾਹੀਦਾ ਜੀ ਆਪਾਂ ਨੂੰ ਤਾਂ।
ਹਾਂਜੀ।
ਗੱਲ ਇਹ ਹੋਈ ਸੀਗੀ ਜੀ, ਥੋੜ੍ਹੀ ਜਿਹੀ ਕੋਈ ਗੱਡੀ ਦੀ ਪਾਰਕਿੰਗ ਦਾ ਰੌਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ, ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ, ਕਈ ਵਾਰੀ ਸਪੇਸ ਘੱਟ ਜਾਂਦੀ ਹੈ ਜੀ, ਗੱਡੀ ਵੱਡੀ ਸੀਗੀ ਅਤੇ ਉਸੇ ਕਰਕੇ ਉਹਨਾਂ ਦੀ ਨੋਕ ਝੋਕ ਹੋ ਗਈ ਸੀਗੀ। ਚਲੋ ਉਦੋਂ ਬਾਅਦ ਜੀ ਉਹਨੇ ਕਿਹਾ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈ, ਅਤੇ ਐਤਵਾਰ ਵਾਲੇ ਦਿਨ ਜੀ, ਚਲੋ ਐਤਵਾਰ ਨੂੰ ਦੁਕਾਨਾਂ ਬੰਦ ਹੁੰਦੀਆਂ ਨੇ, ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ ਲਵਲੀ ਕੋਲੇ ਚਲਿਆ ਗਿਆ ਜੀ ਅਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਤੁਹਾਡੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜ੍ਹੀ ਆ। ਅਤੇ ਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਉਹਨਾਂ ਨੂੰ ਜਾ ਕੇ ਵੀ ਗੱਡੀ ਖੜ੍ਹੀ ਆ ਬਈ ਤੁਹਾਡੇ ਉੱਧਰ। ਅਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ 9 ਕੁ ਵਜੇ, 8:30 ਵਜੇ ਜੀ ਮੈਂ ਵੀਰੇ ਕੋਲੋਂ ਹੀ ਗਿਆ ਵਾਂ। ਵੀਰਾ ਸੀਗਾ ਭੰਡਾਰੀ ਮਾਰਕੀਟ ਜਗਰਾਓਂ, ਅਤੇ ਮੈਂ ਘਰੇ ਰੋਟੀ ਖਾਣ ਚਲਿਆ ਗਿਆ ਸੀਗਾ ਜੀ। ਮੈਂ ਵਾਪਸੀ ਜਾਣਾ ਸੀਗਾ 9 ਕੁ ਵਜੇ, ਅੱਧੇ ਕੁ ਘੰਟੇ ਹੀ ਬਸ ਰੋਟੀ ਖਾਣ ਹੀ ਜਾਣਾ ਸੀ ਘਰੇ। ਅਤੇ ਮੈਂ ਭਾਬੀ ਨੂੰ ਲੈ ਕੇ, ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋਏ ਫਿਰਦੇ ਹੋ? ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾ ਤੇਰੇ ਵੀਰੇ ਨਾਲ, ਵੀ ਉਹ ਆਉਂਦਾ ਮੈਨੂੰ ਲੈਣ। ਉਹਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ, ਮੇਰੇ ਕੋਲ ਛੋਟੀ ਹੁੰਦੀ ਸੀ ਬਲੀਨੋ। ਅਤੇ ਮੈਂ ਕਿਹਾ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ ਵਾਂ ਰੋਟੀ ਖਾਣ ਤੋਂ ਬਾਅਦ। ਮੈਂ ਕਿਹਾ ਵੀ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ, ਤੁਹਾਨੂੰ ਉੱਧਰ ਡਰੋਪ ਕਰ ਦੂੰਗਾ ਵੀਰੇ ਕੋਲੇ, ਵੀ ਵੀਰਾ ਇੱਧਰ ਨੂੰ ਆਊਗਾ, ਆਪਾਂ ਰਾਹ 'ਚ ਅਦਲਾ ਬਦਲੀ ਕਰ ਲਾਂਗੇ ਗੱਡੀ ਦੀ। ਅਤੇ ਜੀ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਗੱਡੀ ਨੂੰ ਮਤਲਬ ਰਾਹ 'ਚ ਜਦੋਂ ਜਾ ਰਹੇ ਸੀਗੇ, ਰਾਹ 'ਚ ਹੀ ਵੀਰਾ ਇੱਧਰ ਨੂੰ ਆ ਰਿਹਾ ਹੋਣਾ ਘਰ ਨੂੰ, ਅਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਜੀ। ਵੀਰਾ ਮੂਹਰੇ ਪਿਆ ਸੀਗਾ ਜੀ, ਤੜਫੀ ਜਾਂਦਾ ਸੀ ਵਿਚਾਰਾ। ਮੇਰੇ ਖਿਆਲ ਨਾਲ 15-20 ਜਾਣੇ ਕੋਲੇ ਖੜ੍ਹੇ ਹੋਣਗੇ ਜੀ, ਲੋਕੀ ਮੂਵੀਆਂ ਬਣਾਈ ਜਾਂਦੇ ਸੀਗੇ। ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ, ਨਾ ਉਹਨੂੰ ਪਾਣੀ ਪਿਆਇਆ, ਪੱਟੀ ਕੀਤੀ, ਕੁਛ ਵੀ ਨਹੀਂ ਕੀਤਾ ਜੀ। ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾ ਦੇਣ, ਕਿਉਂਕਿ ਪਿੰਡ ਦਾ ਬੰਦਾ ਸੀਗਾ ਜੀ, ਐਂ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ। ਅਤੇ ਚਲੋ ਫਿਰ ਮੈਂ ਅਤੇ ਭਾਬੀ ਗਏ ਜੀ ਉਹਦੇ ਕੋਲੇ, ਅਸੀਂ ਹਿਲਾਇਆ ਹੁਲਾਇਆ ਵੀ ਉੱਠ, ਉਹ ਤਾਂ ਅਨਕੌਂਸ਼ੀਅਸ ਸੀਗਾ, ਜਮਾਂ ਹੀ ਬੇਹੋਸ਼ ਹੀ ਪਿਆ ਸੀਗਾ। ਅਤੇ ਵਾਹਵਾ ਸਾਰੇ
ਕੁਛ ਪਤਾ ਲੱਗਿਆ ਵੀ ਕਿਹਨੇ ਕੀਤਾ ਕੰਮ ਇਹ? ਹੁਣ ਕੋਈ ਵੀਡੀਓ ਵੀ ਵਾਇਰਲ ਹੋਈ ਹੈ ਇਸ ਮਾਮਲੇ 'ਚ?
ਉਹਨਾਂ ਨੇ ਵੀਡੀਓ ਪਾਈਆਂ ਨੇ ਜੀ,
ਇੱਕ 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 ਮਿੰਟ। ਹਾਂਜੀ
ਉਹਨਾਂ ਨੇ ਆਪ ਹੀ ਵੀਡੀਓ ਪਾਤੀ ਸੀਗੀ ਜੀ,
ਉਹਨਾਂ ਨੇ ਵੀਡੀਓ ਪਾਈਆਂ ਨੇ।
ਹਾਂਜੀ।
ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬਹੁਤ ਲੀਕ ਹੋ ਰਹੀਆਂ ਨੇ, ਸੋਸ਼ਲ ਮੀਡੀਆ 'ਤੇ ਪੈ ਰਹੀਆਂ ਨੇ। ਸਾਡੇ ਕੋਲ ਵੀ ਸਾਡੇ ਫਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਕਿ ਤੁਸੀਂ ਆਹ ਦੇਖੋ, ਇਹ ਸ਼ਰੇਆਮ ਦਿਖ ਰਹੇ ਨੇ ਜੀ, ਖੰਡੇ ਮਾਰਦੇ, ਕਿਰਪਾਨਾਂ ਮਾਰਦੇ।
ਹੂੰ ਹੂੰ ਹੂੰ।
ਫਿਰ ਉਹ ਮੈਗਜ਼ੀਨ 45 ਦਾ ਵੈਪਨ ਵੀ ਨਾਲ ਲੈ ਗਏ ਨੇ। ਫਿਰ ਉਹ ਸ਼ਰੇਆਮ ਇਹ ਵੀ ਕਹਿ ਰਹੇ ਨੇ ਉਹ ਜਸਕੀਰਤ ਦਾ ਸੀ,
ਉਹ ਜਿਹੜਾ ਵੈਪਨ ਸੀ ਉਹ ਜਸਕੀਰਤ ਦਾ ਹੀ ਹੈ? ਠੀਕ ਹੈ ਜੀ,
ਰਜਿਸਟਰ ਸੀ ਜੀ ਉਹਨਾਂ ਦੇ ਨਾਮ।
ਰਜਿਸਟਰ ਸੀ ਜੀ, ਹਾਂਜੀ ਲਾਇਸੈਂਸ ਸੀ।
ਰਜਿਸਟਰਡ ਲਾਇਸੈਂਸ ਹੀ ਸੀਗਾ ਜੀ।
ਫਿਰ ਉਹ ਇਹ ਵੀ ਕਹਿ ਰਿਹਾ ਵੀ ਸਾਲੇ ਤੋਂ ਇੱਕ ਵੀ ਨਹੀਂ ਚੱਲੀ, ਵੀ ਬੜਾ ਸਮਝਾਇਆ ਸੀ, ਇੱਕ ਵੀ ਨਹੀਂ ਚੱਲੀ।
ਹੂੰ ਜੀ।
ਇਹ ਸ਼ਰੇਆਮ।
ਤੇ ਪੁਲਿਸ ਨੇ ਹੁਣ ਤੱਕ ਇਸ ਮਾਮਲੇ 'ਚ ਕਾਰਵਾਈ ਕੀਤੀ?
ਪੁਲਿਸ ਨੇ ਹਲੇ ਤੱਕ ਜੀ ਕੋਈ ਗ੍ਰਿਫਤਾਰੀ ਨਹੀਂ ਪਾਈ, ਪਰ ਪੁਲਿਸ ਹੌਸਲਾ ਦੇ ਰਹੀ ਆ ਵੀ ਗ੍ਰਿਫਤਾਰੀਆਂ ਜਲਦੀ ਤੋਂ ਜਲਦੀ ਹੋਣਗੀਆਂ।
ਤੇ ਜਿਹੜੇ ਬੰਦੇ ਨੇ ਵੀਡੀਓ ਪਾਈ ਆ, ਉਹਦੇ ਨਾਲ ਕੋਈ ਹੋਰ ਬੰਦੇ ਵੀ ਹੈਗੇ ਇਸ ਕੰਮ ਦੇ ਵਿੱਚ?
ਉਹਦੇ ਨਾਲ ਜੀ, ਉਹਦੇ ਨਾਲ ਉਹਦਾ ਇੱਕ ਭਰਾ ਵਾ, ਦੋਵਾਂ ਭਰਾਵਾਂ ਦੇ ਦੁਪੱਟੇ ਉੱਥੇ ਪਏ ਨੇ।
ਹੂੰ ਹੂੰ।
ਤੇ ਬਾਕੀ ਜਿਨ੍ਹਾਂ ਨੇ ਦੋ ਨੇ ਮੋਟਰਸਾਈਕਲ, ਇੱਕ ਨੇ ਮੂਹਰੇ ਸੱਟ ਕੇ ਗੱਡੀ ਰੋਕੀ ਆ, ਫਿਰ ਸਾਡਾ ਭਤੀਜਾ ਬਾਹਰ ਆਇਆ ਵਾ ਤੇ ਬਾਹਰ ਆ ਕੇ ਫਿਰ ਇੱਕ ਨੇ ਮਗਰ ਦੀ ਪਿਆ, ਇੱਕ ਮੂਹਰ ਦੀ ਪੈ ਗਿਆ। ਫਿਰ ਇਹ ਦੋਹਾਂ ਭਰਾਵਾਂ ਨੇ ਪਿੱਕਾ ਲਿਆਂਦਾ ਜੀ। ਪਿੱਕੇ ਦਾ ਉਹ ਮਾਰਕਾ ਟਾਟਾ ਦਾ ਮੂਹਰੇ ਸਵੇਰੇ ਜਦੋਂ ਅਸੀਂ ਮਾਰਨਿੰਗ ਦੇਖਿਆ ਤਾਂ ਉਹ ਮੂਹਰੇ ਡਿੱਗਿਆ ਪਿਆ ਸੀ। ਫਿਰ ਅਸੀਂ ਚੌਂਕੀ ਮਾਨ ਸਾਨੂੰ ਪਤਾ ਲੱਗਿਆ ਸ਼ਾਮ ਨੂੰ ਗੱਡੀ ਫੜ ਲਈ ਗਈ ਆ, ਅਸੀਂ ਉੱਥੇ ਗਏ ਹਾਂ। ਫਿਰ ਜਿਹੜੀ ਗੱਡੀ ਨਾਲ ਸਾਡੇ ਪੱਥਰ ਮਾਰ ਕੇ ਸ਼ੀਸ਼ੇ ਭੰਨੇ ਗਏ ਆ, ਵਿੱਚ ਪੈਟਰੋਲ ਡੋਲ੍ਹ ਕੇ ਅੱਗ ਲਾਈ ਗਈ ਆ ਜੀ, ਉਹ ਉਹਨਾਂ ਦੀ ਕੈਂਪਰ ਗੱਡੀ ਦੇ ਵਿੱਚ ਪੱਥਰ ਵੀ ਪਏ ਨੇ, ਉਹ ਅੱਜ ਵੀ ਮੌਜੂਦ ਹੈ।
ਹੁਣ ਕੀ ਮੰਗ ਕਰਦੇ ਆਪਾਂ ਪੁਲਿਸ ਤੋਂ?
ਅਸੀਂ ਪੁਲਿਸ ਤੋਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ।
ਜੀ
ਜਿਵੇਂ ਆਪਾਂ ਨੂੰ ਜੀ ਪਤਾ ਹੀ ਹੈ ਕਿ 29 ਜੁਲਾਈ 2025 ਨੂੰ ਰਾਤ ਨੂੰ 8:30 8:45 ਵਜੇ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ। ਕੋਠੇ ਸ਼ੇਰਜੰਗ ਪਿੰਡ ਪੈਂਦਾ ਹੈ ਥਾਣਾ ਸਿਟੀ ਜਗਰਾਉਂ ਦੇ ਵਿੱਚ, ਜਿੱਥੇ ਜਸਕੀਰਤ ਨਾਮ ਦੇ ਬੰਦੇ ਦੀ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅੱਗ ਲੱਗ ਗਈ ਸੀ। ਸਕਾਰਪੀਓ ਗੱਡੀ ਜਿਹਦਾ ਨੰਬਰ ਹੈ PB 10 JZ 2700। ਸੋ ਇਹ ਬਲਾਈਂਡ ਮਰਡਰ ਸੀਗਾ ਇੱਕ ਤਰ੍ਹਾਂ ਦਾ। ਤੇ ਇਮੀਡੀਏਟਲੀ ਜਦੋਂ ਮੌਕੇ 'ਤੇ ਤਫਤੀਸ਼ ਸ਼ੁਰੂ ਕੀਤੀ ਗਈ, ਫਾਦਰ ਨੇ ਵੀ ਆ ਕੇ ਬਿਆਨ ਲਿਖਾਏ, ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਕੁਝ ਸਾਥੀਆਂ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਤਫਤੀਸ਼ ਬਣਾ ਕੇ ਤਫਤੀਸ਼ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ, DSP Jagraon, DSP D, SHO city ਦੇ ਨਾਲ ਇੰਚਾਰਜ ਚੌਂਕੀ ਬੱਸ ਸਟੈਂਡ। ਸੋ ਮਲਟੀਪਲ ਟੀਮਾਂ ਨੂੰ ਐਕਟੀਵੇਟ ਕੀਤਾ ਗਿਆ ਤੇ ਤਫਤੀਸ਼ ਅੱਗੇ ਵਧੀ। ਕਾਫੀ ਮਿਹਨਤ ਲੱਗੀ, CCTV cameras ਦੀ ਚੈਕਿੰਗ ਹੋਈ, ਡਿਟੇਲਡ ਮੋਬਾਈਲ ਜਿਹੜੀ CDRs ਵਗੈਰਾ ਹੈਗੀਆਂ, ਲੋਕੇਸ਼ਨਸ ਹੈ, ਉਹਦੀਆਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ, ਉਹਨੂੰ ਅਰੈਸਟ ਕਰ ਲਿਆ। ਇਸ ਨੂੰ 30 ਜਿਹੜਾ ਮੁਕੱਦਮਾ ਨੰਬਰ ਹੈਗਾ 173/25 ਅੰਡਰ 103, 190, 191, 324 4 BNS, ਉਹਦੇ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ। ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ, ਤੇ ਇਹ ਤੋਂ ਰਿਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਸੀ, ਜਿਹਦਾ ਨੰਬਰ ਹੈਗਾ PB 10 DZ 4868। ਇਹ ਟਾਟਾ ਜ਼ੀਨੋਨ ਜਿਹੜੀ ਪਿਕਅਪ ਗੱਡੀ ਹੁੰਦੀ ਹੈ ਉਹ ਸੀ। ਨਾਲ ਗੱਡੀ 'ਚੋਂ ਮੋਬਾਈਲ ਫੋਨ ਵੀ ਮਿਲਿਆ ਹੈਗਾ ਤੇ ਇੱਕ ਜਿਹੜਾ ਮਰਨ ਵਾਲਾ ਵਿਅਕਤੀ ਹੈਗਾ ਜਸਕੀਰਤ, ਉਹਦਾ 45 ਬੋਰ ਦਾ ਪਿਸਟਲ ਵਿਦ ਮੈਗਜ਼ੀਨ ਵੀ ਮਿਲਿਆ ਹੈਗਾ ਗੱਡੀ 'ਚੋਂ, ਸੋ ਉਹ ਵੀ ਅਸੀਂ ਰਿਕਵਰ ਕਰ ਲਿਆ। ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਟਲ ਹੈਗੀ ਹੈ ਉਹ ਵੀ ਜਿਹਦੇ ਨਾਲ ਗੱਡੀ ਨੂੰ ਅੱਗ ਲਗਾਈ ਗਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਸੋ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜਿਹੜਾ 3 ਦਿਨ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਤੇ ਹੁਣ ਅੱਗੇ ਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ, ਇਹਦੇ ਨਾਲ ਹੋਰ ਕੌਣ ਬੰਦੇ ਸੀਗੇ ਜਿਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ, ਉਹ ਸਾਰਾ ਡਿਟੇਲ ਤਫਤੀਸ਼ ਆ ਜਾਊਗੀ। ਮੁੱਢਲੀ ਤੌਰ 'ਤੇ ਪਤਾ ਚੱਲਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨੀਮਿਟੀ ਸੀਗੀ, ਜਿਹੜੀ 20-25 ਦਿਨ ਪਹਿਲਾਂ ਵੀ ਕੋਈ ਇਹਨਾਂ ਦੀ ਛੋਟੀ ਕਹਾ ਸੁਣੀ ਹੋਈ, ਝੜਪ ਹੋਈ ਤੇ ਉਸ ਤੋਂ ਬਾਅਦ ਪੰਚਾਇਤੀ ਤੌਰ ਤੇ ਆਪਸ 'ਚ ਬੈਠੇ ਤਾਂ ਕਿ ਇਸ ਚੀਜ਼ ਨੂੰ ਰਿਜ਼ੋਲਵ ਕੀਤਾ ਜਾਏ, ਬਟ ਅਨਫੋਰਚੂਨੇਟਲੀ 29/7 ਨੂੰ ਇਹ ਇੰਸੀਡੈਂਟ ਹੋਇਆ ਜਿਹਦੇ ਕਰਕੇ ਇਸ ਬੰਦੇ ਦੀ ਡੈਥ ਹੋਈ।
ਸਰ, ਇਹ ਰਮਨ ਉਹੀ ਹੈ ਜਿਸ ਦੀ ਵੀਡੀਓ ਵਾਇਰਲ ਉਹਨੇ ਆਪ ਕੀਤੀ ਹੈ ਜੀ ਕਿ ਮੈਂ ਇਸ ਤਰ੍ਹਾਂ?
ਦੇਖੋ, ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਹੈਗੀ ਹੈ ਜੀ ਹਲੇ। ਹੁਣ ਕਿਉਂਕਿ ਬੰਦਾ ਅੱਜ ਹੀ ਸਵੇਰੇ ਗ੍ਰਿਫਤਾਰ ਹੋਇਆ ਮੇਨ ਦੋਸ਼ੀ, ਉਹਦੀ ਹੁਣ 3 ਦਿਨ ਦਾ ਸਾਡੇ ਕੋਲ ਰਿਮਾਂਡ ਹੈ, ਤਾਂ ਸਾਰੀ ਅਸੀਂ ਡਿਟੇਲ 'ਚ ਪੁੱਛਗਿੱਛ ਕਰਾਂਗੇ ਵੀ ਇੰਸੀਡੈਂਟ ਤੋਂ ਪਹਿਲਾਂ ਕੀ ਹੋਇਆ ਤੇ ਬਾਅਦ ਦੇ ਵਿੱਚ ਕੀ ਹੋਇਆ, ਕਿ ਕਿਹੜੀ ਕਿਹੜੀ ਉਹਨੇ ਵੀਡੀਓਜ਼ ਵਾਇਰਲ ਕੀਤੀਆਂ ਤੇ ਜੇ ਉਹਨੇ ਵੀਡੀਓ ਵਾਇਰਲ ਕੀਤੀਆਂ ਨੇ ਉਹਨੂੰ ਬਕਾਇਦਾ ਪ੍ਰੋਪਰ ਜਿਹੜਾ ਐਸ ਪਰ ਲਾਅ ਹੈ, ਜਿਹੜਾ ਨਵਾਂ ਹੁਣ IT act ਆ ਗਿਆ, ਉਹਦੇ ਅੰਦਰ ਨਵਾਂ ਅਸੀਂ ਸਾਰਾ ਪ੍ਰੋਪਰ ਉਹਦੇ ਫੋਨ 'ਚੋਂ ਹੀ ਕਵਰ ਕਰਾਂਗੇ। ਡਿਟੇਲਡ ਉਹਦੀ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਊਗੀ, ਐਨਾਲਿਸਿਸ ਹੋਊਗਾ, ਤਾਂ ਕਿ ਜਿਹੜਾ ਇਸ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਹੈ, ਉਹਦੇ ਵਿੱਚ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਕੋਰਟ ਵੱਲੋਂ ਦਿੱਤੀ ਜਾਵੇ।
ਸਰ, ਕਿੰਨੇ ਕੁ ਬੰਦਿਆਂ ਦੀ ਉਮੀਦ ਹੈ ਇਹ 'ਚ ਸ਼ਾਮਲ ਹੋਣ ਦੀ ਇਸ ਇੰਸੀਡੈਂਟ ਦੇ ਵਿੱਚ?
ਇਹ ਜੋ ਦਿਖ ਰਿਹਾ ਜੀ, ਜੋ ਸਾਨੂੰ ਲੱਗ ਰਿਹਾ ਹੈਗਾ, ਉਹ 5 ਤੋਂ 6 ਬੰਦੇ ਹੋ ਸਕਦੇ ਨੇ, ਜਿਹਦੇ ਵਿੱਚੋਂ ਇੱਕ ਮੇਨ ਦੋਸ਼ੀ ਫੜ ਲਿਆ।
ਜੀ।
ਉਹ ਅੱਗੇ ਉਹਦੀ ਤਫਤੀਸ਼ ਜਿਵੇਂ ਜਿਵੇਂ ਉਹ ਅਨਫੋਲਡ ਹੋਊਗੀ, ਅਸੀਂ ਉਹ ਤੁਹਾਨੂੰ
ਸਰ, ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜੀ?
ਬਿਆਨ ਲਿਖਾਏ ਸੀਗੇ ਜੀ, ਉਹਨਾਂ ਨੂੰ ਸ਼ੱਕ ਸੀਗਾ ਵੀ ਇਹ ਦੋਨਾਂ ਬੰਦਿਆਂ ਤੇ, ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਸਾਡਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜ਼ੈਨੌਨ ਹੈ, PB 10 DZ 4168, ਜਦੋਂ ਇਹ ਕੈਮਰਿਆਂ ਦੇ ਵਿੱਚ ਅਸੀਂ ਤਫਤੀਸ਼ ਸ਼ੁਰੂ ਕੀਤੀ ਤਾਂ ਕੈਮਰਿਆਂ ਦੇ ਵਿੱਚ ਇਹ ਗੱਡੀ ਆ ਗਈ, ਤਾਂ ਫਿਰ ਸਾਨੂੰ ਉਸ ਤੋਂ ਕਨਫਰਮ ਹੋ ਗਿਆ ਕਿ ਇਹ ਗੱਡੀ ਉਹਨਾਂ ਦੀ ਬਿਲੋਂਗ ਕਰਦੀ ਤੇ
ਮਤਲਬ ਪੁਲਿਸ ਟੀਮ ਦੇ ਪੂਰੇ ਐਫਰਟਸ ਰਹੇ ਇਹਦੇ 'ਚ।
ਜੀ ਜੀ ਬਿਲਕੁਲ, ਪੁਲਿਸ ਨੇ ਇਹ ਤੁਸੀਂ ਜਿਵੇਂ ਦੇਖਿਆ ਹੋਣਾ ਇੱਕ ਤਰ੍ਹਾਂ ਦਾ, ਹਾਲਾਂਕਿ ਫਾਦਰ ਨੇ ਬਾਈ ਨੇਮ ਪਰਚਾ ਦਰਜ ਕਰਾਇਆ ਸੀ, ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਦੋਂ ਵੀਡੀਓ ਨਹੀਂ ਮਿਲੀ ਤਾਂ ਇਨਸੀਡੈਂਟ ਤੋਂ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹਨੂੰ ਟਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਦਇਨ 48 ਆਵਰਸ ਅਸੀਂ ਟਰੇਸ ਕੀਤਾ।
ਸਰ, ਗੋਲੀ ਤਾਂ ਨਹੀਂ?
ਸੋ ਇਹ ਇੰਪੋਰਟੈਂਟ ਕੇਸ ਸੀਗਾ ਜਿਹੜਾ ਅਸੀਂ ਕਰੈਕ ਕੀਤਾ।